ਦੇ ਲੈ ਜਾਂਦੀ ਵਾਰ ਦਾ ਪਿਆਰ ਸਾਡੀ ਅੰਮੀ ਨੀ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ ਸਾਡੀ ਅੰਮੀ ਨੀ, ਅੱਜ ਸਾਨੂੰ ਰੀਝਾਂ ਨਾਲ।
ਦੇ ਲੈ ਜਾਂਦੀ ਵਾਰ ਦਾ ਪਿਆਰ ਸਾਡੀ ਅੰਮੀ ਨੀ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ ਸਾਡੀ ਅੰਮੀ ਨੀ, ਅੱਜ ਸਾਨੂੰ ਰੀਝਾਂ ਨਾਲ।
ਓ ਸਵਰਗਾਂ 'ਚ ਹੋਣਾ ਬਾਬਾ ਚਿਰਾਂ ਦਾ ਉਡੀਕਦਾ, ਉੱਥੇ ਹੀ ਮਿਲਾਪ ਹੋਣਾ ਵੱਡੇ ਵੀਰ ਜੀਤ ਦਾ।
ਸਵਰਗਾਂ 'ਚ ਹੋਣਾ ਬਾਬਾ ਚਿਰਾਂ ਦਾ ਉਡੀਕਦਾ, ਉੱਥੇ ਹੀ ਮਿਲਾਪ ਹੋਣਾ ਵੱਡੇ ਵੀਰ ਜੀਤ ਦਾ।
ਓ ਨਾਲੇ ਹੋਣਾ ਉਡੀਕਦਾ ਜੁਝਾਰ ਸਾਡੀ ਅੰਮੀ ਨੀ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ
ਸਾਡੀ ਅੰਮੀ ਨੀ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ ਸਾਡੀ ਅੰਮੀ ਨੀ, ਅੱਜ ਸਾਨੂੰ ਰੀਝਾਂ ਨਾਲ।
ਓ ਸਵਰਗਾਂ 'ਚ ਹੋਣਾ ਬਾਬਾ ਚਿਰਾਂ ਦਾ ਉਡੀਕਦਾ, ਉੱਥੇ ਹੀ ਮਿਲਾਪ ਹੋਣਾ ਵੱਡੇ ਵੀਰ ਜੀਤ ਦਾ।
ਓ ਸਵਰਗਾਂ 'ਚ ਹੋਣਾ ਸਾਨੂੰ ਮਾਤਾ ਜੀ ਉਡੀਕਦਾ, ਉੱਥੇ ਹੀ ਮਿਲਾਪ ਹੋਣਾ ਵੱਡੇ ਵੀਰ ਜੀਤ ਦਾ।
ਓ ਨਾਲੇ ਹੋਣਾ ਉਡੀਕਦਾ ਜੁਝਾਰ ਸਾਡੀ ਅੰਮੀ ਨੀ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ
ਸਾਡੀ ਅੰਮੀ ਨੀ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ ਸਾਡੀ ਅੰਮੀ ਨੀ, ਅੱਜ ਸਾਨੂੰ ਰੀਝਾਂ ਨਾਲ।
ਓ ਜੋਰਾਵਰ ਤੇਰਾ ਮਾਤਾ ਜਿੱਤਿਆ ਨਾ ਜਾਊਗਾ, ਬੰਨ੍ਹ ਕੇ ਤੇ ਸਿਹਰੇ ਲਾੜੀ ਮੌਤ ਨੂੰ ਵਿਆਹੂਗਾ।
ਜੋਰਾਵਰ ਤੇਰਾ ਮਾਤਾ ਜਿੱਤਿਆ ਨਾ ਜਾਊਗਾ, ਬੰਨ੍ਹ ਕੇ ਤੇ ਮਾਲ ਮੋਦੇ ਮੌਤ ਨੂੰ ਵਿਆਹੂਗਾ।
ਓ ਸਾਡਾ ਲਾੜੀ ਮੌਤ ਨਾਲ ਪਿਆਰ ਸਾਡੀ ਅੰਮੀ ਨੀ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ
ਸਾਡੀ ਅੰਮੀ ਨੀ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ ਸਾਡੀ ਅੰਮੀ ਨੀ, ਅੱਜ ਸਾਨੂੰ ਰੀਝਾਂ ਨਾਲ।
ਓ ਫਤਿਹ ਸਿੰਘ ਤੇਰਾ ਫਤਿਹ ਪਾਊਗਾ ਮੈਦਾਨ 'ਚ, ਕਰ ਦਿਓ ਮਿਸਾਲ ਕਾਇਮ ਵੱਖਰੀ ਜਹਾਨ ਚ।
ਫਤਿਹ ਸਿੰਘ ਤੇਰਾ ਫਤਿਹ ਪਾਊਗਾ ਮੈਦਾਨ 'ਚ, ਕਰ ਦਿਓ ਮਿਸਾਲ ਕਾਇਮ ਵੱਖਰੇ ਜਹਾਨ 'ਚ।
ਓ ਖੁੰਢੀ ਕਰ ਦੇਣੀ ਤਲਵਾਰ ਸਾਡੀ ਅੰਮੀਏ ਨੀ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ
ਸਾਡੀ ਅੰਮੀ ਨੀ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ ਸਾਡੀ ਅੰਮੀ ਨੀ, ਅੱਜ ਸਾਨੂੰ ਰੀਝਾਂ ਨਾਲ।
ਅੱਜ ਪੁੱਤ ਆਪਣੇ ਨੂੰ ਰੀਝਾਂ ਨਾਲ ਸ਼ਿੰਗਾਰ ਦੇ, ਚਿਣ ਚਿਣ ਸੀਸ ਉੱਤੇ ਬੰਨ੍ਹ ਦਸਤਾਰ ਦੇ।
ਅੱਜ ਪੁੱਤ ਆਪਣੇ ਨੂੰ ਰੀਝਾਂ ਨਾਲ ਸ਼ਿੰਗਾਰ ਦੇ, ਚਿਣ ਚਿਣ ਸੀਸ ਉੱਤੇ ਬੰਨ੍ਹ ਦਸਤਾਰ ਦੇ।
ਓ ਕਾਲਜੇ ਨਾਲ ਲਾ ਲਾ ਜਾਂਦੀ ਵਾਰ ਸਾਡੀ ਅੰਮੀਏ ਨੀ, ਅੱਜ ਸਾਨੂੰ ਰੀਝਾਂ ਨਾਲ
ਸ਼ਿੰਗਾਰ ਸਾਡੀ ਅੰਮੀ ਨੀ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ ਸਾਡੀ ਅੰਮੀ ਨੀ, ਅੱਜ ਸਾਨੂੰ ਰੀਝਾਂ ਨਾਲ।
ਓ ਨੀਹਾਂ ਵਿੱਚ ਚਿਣ ਦੇਣਾ ਚੰਦਰੇ ਚੰਡਾਲਾਂ ਨੇ, ਮੰਨਣੀ ਨਾ ਈਨ ਤੇਰੇ ਸੂਰਬੀਰ ਲਾਲਾਂ ਨੇ।
ਨੀਹਾਂ ਵਿੱਚ ਚਿਣ ਦੇਣਾ ਚੰਦਰੇ ਚੰਡਾਲਾਂ ਨੇ। ਨੀਹਾਂ ਵਿੱਚ ਚਿਣ ਦੇਣਾ ਚੰਦਰੇ ਚੰਡਾਲਾਂ ਨੇ, ਮੰਨਣੀ ਨਾ ਈਨ ਤੇਰੇ ਸੂਰਬੀਰ ਲਾਲਾਂ ਨੇ।
ਓ ਉਡੀਕਦੀ ਏ ਖੂਨਾਂ ਦੇ ਵਾਰ ਸਾਡੀ ਅੰਮੀਏ ਨੀ, ਅੱਜ ਸਾਨੂੰ ਰੀਝਾਂ ਨਾਲ
ਸ਼ਿੰਗਾਰ ਸਾਡੀ ਅੰਮੀ ਨੀ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ ਸਾਡੀ ਅੰਮੀ ਨੀ, ਅੱਜ ਸਾਨੂੰ ਰੀਝਾਂ ਨਾਲ।
ਓ ਤੂੰ ਵੀ ਸਾਡੀ ਮਾਤਾ ਬਹੁਤਾ ਵਿਰਲਾਪ ਕਰੀਂ ਨਾ, ਪੋਤਿਆਂ ਤੋਂ ਬਿਨਾਂ ਕੱਲੀ ਲੁੱਚ ਲੁੱਚ ਮਰੀਂ ਨਾ।
ਤੂੰ ਵੀ ਸਾਡਾ ਮਾਤਾ ਬਹੁਤਾ ਵਿਰਲਾਪ ਕਰੀਂ ਨਾ, ਪੋਤਿਆਂ ਤੋਂ ਬਿਨ ਕੱਲੀ ਲੁੱਚ ਲੁੱਚ ਮਰੀਂ ਨਾ।
ਓ ਛੇ دھیاں وی سرگ سدھار ساڈی ਅੰਮੀਏ ਨੀ۔
اج سانوں ریجھاں نال شنگار ਸਾਡੀ ਅੰਮੀਏ ਨੀ، اج ਸਾਨੂੰ ਰੀਝਾਂ ਨਾਲ۔
ਪੈਣਗੇ ਵਿਛੋੜੇ ਅੱਜ ਰੂਹਾਂ ਨਾਲ ਬੁੱਤਾਂ ਦੇ, ਬੁਰੇ ਹੁੰਦੇ ਦੁੱਖ ਮਾਤਾ ਮਾਪਿਆਂ ਨੂੰ ਪੁੱਤਾਂ ਦੇ।
ਪੈਣਗੇ ਵਿਛੋੜੇ ਅੱਜ ਰੂਹਾਂ ਨਾਲ ਬੁੱਤਾਂ ਦੇ, ਬੁਰੇ ਹੁੰਦੇ ਦੁੱਖ ਮਾਤਾ ਮਾਪਿਆਂ ਨੂੰ ਪੁੱਤਾਂ ਦੇ।
ਓ ਸੁੱਖ ਮੰਗੇ ਸਾਰਾ ਸੰਸਾਰ ਸਾਡੀ ਅੰਮੀਏ ਨੀ, ਅੱਜ ਸਾਨੂੰ ਰੀਝਾਂ ਨਾਲ
ਸ਼ਿੰਗਾਰ ਸਾਡੀ ਅੰਮੀਏ ਨੀ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ ਸਾਡੀ ਅੰਮੀਏ ਨੀ, ਅੱਜ ਸਾਨੂੰ ਰੀਝਾਂ ਨਾਲ।
ਓ ਕੌਮ ਦੇ ਆਗੂਆਂ ਨੂੰ ਪੈਂਦਾ ਦੁੱਖ ਜਰਨਾ, ਦੇ ਕੇ ਕੁਰਬਾਨੀ ਤੇ ਆ ਪੈਂਦਾ ਦੇਸ਼ ਯਾਦ ਰੱਖਣਾ।
ਉਹੀ ਫੁੱਲ ਜਹਾਨ ਤੇ ਖਿੜੇ ਰਹਿੰਦੇ, ਜਿਹੜੇ ਕੰਡਿਆਂ ਨਾਲ ਗੁਜ਼ਾਰਦੇ ਨੇ, ਉਹਨਾਂ ਉੱਤੋਂ ਸਿਰ ਵਾਰਨੇ ਕਰੇ ਦੁਨੀਆ। ਜਿਹੜੇ ਦੇਸ਼ ਤੋਂ ਆਪਾ ਵਾਰਦੇ ਨੇ, ਉਹ ਨੀ ਕੰਡਿਆਂ ਦੇ ਪਰਵਾਹ ਕਰਦੇ, ਕੰਡੇ ਤੱਕ ਲੈਂਦੇ ਜਿਹੜੇ ਪਾਰ ਦੇ ਨੇ। ਜਿਹੜੇ ਦੇਸ ਨੂੰ ਜ਼ਿੰਦਗੀ ਦੇਣ ਵਾਲੇ, ਪਹਿਲਾਂ ਮੌਤ ਦੇ ਜ਼ੁਲਫ ਸਵਾਰਦੇ ਨੇ, ਪਹਿਲਾਂ ਮੌਤ ਦੀ ਜ਼ੁਲਫ ਸਵਾਰਦੇ ਨੇ।
ਕੌਮ ਦੇ ਆਗੂਆਂ ਨੂੰ ਪੈਂਦਾ ਦੁੱਖ ਜਰਨਾ, ਦੇ ਕੇ ਕੁਰਬਾਨੀਆਂ ਤੇ ਪੈਂਦਾ ਦੇਸ਼ ਕਰਨਾ।
ਕੌਮ ਦੇ ਆਗੂਆਂ ਨੂੰ ਪੈਂਦਾ ਦੁੱਖ ਜਰਨਾ, ਦੇ ਕੇ ਕੁਰਬਾਨੀ ਪੈਂਦਾ ਦੇਸ਼ ਆਜ਼ਾਦ ਕਰਨਾ।
ਓ ਕਰ ਜਰਨੈਲ ਪ੍ਰਚਾਰ ਸਾਡੀ ਅੰਮੀਏ ਨੀ, ਅੱਜ ਸਾਨੂੰ ਰੀਝਾਂ ਨਾਲ ਸ਼ਿੰਗਾਰ ਸਾਡੀ ਅੰਮੀਏ ਨੀ, ਅੱਜ ਸਾਨੂੰ ਰੀਝਾਂ ਨਾਲ।